ਅੱਜ ਹਰਿਆਣਾ ਬਾਰਡਰਾਂ 'ਤਿਆਂ ਸ਼ਾਮਾਂ ਪੈ ਰੀਆਂ ਅਜ ਮੋਰਚੇ ਦਾ 24 ਦਿਨ ਹੋ ਗਿਆ ਅੱਜ ਜਿਹੜਾ ਅਸੀਂ ਦੂਰ ਸੇ ਸੂਬਿਆਂ ਤੋਂ ਦਿੱਲੀ ਵੱਲ ਨੂੰ ਜੱਥੇ ਰਵਾਨਾ ਕਰਨੇ ਸੀ ਤਾਮਨ ਲਾਡੂ ਤੋਂ ਸਾਡਾ ਜਥਾ ਜਿਹੜਾ ਸੀਗਾ ਉਹਨੂੰ ਟਿਕਟਾਂ ਨਹੀਂ ਦਿੱਤੀਆਂ ਗਈਆਂ ਤਿਰਪੁਰ ਤੋਂ ਉਦੋਂ ਬਾਅਦ ਉਹਨਾਂ ਕਿਸਾਨਾਂ ਨੇ ਉੱਥੇ 2 ਘੰਟੇ ਜਿਹੜੀਆਂ ਰੇਲ ਲਾਈਨ ਜਾਮ ਕੀਤੀਆਂ ਉਹਨਾਂ ਤੇ ਮੁਕਦਮੇ ਤਾਂ ਰੇਲ ਪੁਲਿਸ ਨੇ ਕਰ ਦਿੱਤੇ ਪਰ ਉਹਨਾਂ ਨੂੰ ਦਿੱਲੀ ਨਹੀਂ ਆਉਣ ਦਿੱਤਾ ਦੂਸਰਾ ਜਥਾ ਸਾਡਾ ਕੇਰਲ ਦੇ ਵਿੱਚੋਂ ਜਿਹੜਾ ਵਾ ਉਹ ਦਿੱਲੀ ਵੱਲੋਂ ਰਵਾਨਾ ਹੋ ਗਿਆ ਵਾ ਇਹਦੇ ਨਾਲ ਕੱਲ ਔਰਤਾਂ ਦਾ ਕਮੰਤੀ ਦਿਹਾੜਾ ਸੀ ਦੋਵਾਂ ਬਾਰਡਰਾਂ ਤੇ ਮਨਾਵਾਂਗੇ ਵੱਤਵਤ ਲੋਕਾਂ ਨੂੰ ਸ਼ਮੂਲਤ ਕਰਨ ਦੇ ਜਿਹੜੀ ਅਪੀਲ ਕਰਦੇ ਆ ਇਹਦੋ ਕਹਾ ਰੇਲ ਲੋਕੋ ਅੰਦੋਲਨ ਲੋ ਸਾਰੀ ਫਿਗਰਾਂ ਫਾਈਨਲ ਹੋ ਗਈਆਂ ਤੁਹਾਨੂੰ ਸਾਰਾ ਕੁਝ ਕੱਲ ਸ਼ਾਮਾਂ ਨੂੰ ਆ ਜਾਊਗਾ ਜਿਸ ਤਰੀਕੇ ਨਾਲ ਭਾਜਪਾ ਦੇ ਆਈਟੀ ਸੈੱਲ ਸਰਕਾਰਾਂ ਦੇ ਲਗਭਗ ਵਫਾਦਾਰ ਅੰਦੋਲਨ ਪ੍ਰਤੀ ਜਾਇਜ਼ ਨਜਾਇਜ਼ ਟਿਕਟਪਣੀਆਂ ਕਰ ਰਹੇ ਹੈਗੇ ਆ ਜਿਹੜੇ ਕਹਿੰਦੇ ਸੀ ਅੰਦੋਲਨ ਇਹ ਇਕੱਲਾ ਪੰਜਾਬ ਦਾ ਵਾ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਇਹ ਅੰਦੋਲਨ ਡਿਸ਼ ਦਾ ਹੋ ਗਿਆ ਔਰ ਅਜੇ ਤੱਕ ਜਿਹੜੇ 147 ਕਿਸਾਨ ਗ੍ਰਿਫਤਾਰ ਕੀਤੇ ਸੀਗੇ ਉਹਨਾਂ ਨੂੰ ਛੱਡਿਆ ਨਹੀਂ ਗਿਆ ਹੈਗਾ। ਤੋਂ ਜਿਹੜਾ ਅਸੀਂ ਮਤੇ ਪਾਸ ਕਰਾਉਣ ਦੀ ਸਾਰੀ ਪਿੰਡ ਦੀਆਂ ਪੰਚਾਇਤਾਂ ਨੂੰ ਬੇਨਤੀ ਕੀਤੀ ਸੀ ਉਹ ਟਰੈਕਟਰ ਟਰਾਲੀਆਂ ਹੌਲੀ-ਹੌਲੀ ਇੰਨਾ ਬਾਰਡਰਾਂ ਤੇ ਪਹੁੰਚਣ ਦਾ ਵੀ ਅਸੀਂ ਪੰਚਾਇਤਾਂ ਦਾ ਧੰਨਵਾਦ ਕਰਦੇ ਹਾਂ ਰਿੰਡੀਆਂ ਪਿੰਡਾਂ ਨੂੰ ਇਹ ਹਰੇਕ ਪਿੰਡ ਦੇ ਵਿੱਚੋਂ ਜਿਹੜੇ ਆਓ ਜਥੇ ਜਿਹੜੇ ਆ ਟਰਾਲੀਆਂ ਆਉਣੀਆਂ ਚਾਹੀਦੀਆਂ ਬਾਰਡਰਾਂ ਤੇ ਅੱਜ ਬੀਬੀਆਂ ਦਾ ਜਥਾ ਤਰਨ-ਤਾਰਨ ਤੋਂ ਡਾਟਾ ਬਾਹੂ ਸ਼ੰਭੂ ਬਾਡਰ ਵਾਲੇ ਪਾਸੇ ਨੂੰ ਚਾਲੇ ਬਾਹ ਚੁੱਕਾ ਵਾ ਤੇ ਕੱਲ ਵੱਡਾ ਇਕੱਠ ਮਤਾਵਾ ਪੈਣਾ ਦਾ ਜਿਹੜਾ ਵਾ ਇੱਥੇ ਹੋਊਗਾ ਔਰ ਮੋਰਚਾ ਚੜ੍ਹਦੀ ਕਲਾ ਤੱਕ ਜਦੋਂ ਤੱਕ ਮੋਰਚੇ ਦੀਆਂ ਮੰਗਾਂ ਨਹੀਂ ਮੰਨ ਲਈ ਜਾਂਦੀਆ ਜਾਰੀ ਰਹੂਗਾ ਧੰਨਵਾਦ